ਮਿੱਤਰੋ, ਫਿਰੋਜ਼ਪੁਰ ਦੇ ਨਾਲ ਪਿੰਡ ਬਾਰੇਕੇ ਆ, ਉੱਥੇ ਖੜੇ ਆ। ਇੱਥੇ ਅਰਬੀ ਦੀ ਖੇਤੀ ਬਹੁਤ ਜ਼ਿਆਦਾ ਲੋਕ ਕਰਦੇ ਆ। ਕਹਿੰਦੇ ਅਰਬੀ ਜੇ ਚੰਗੀ ਰਹਿ ਜੇ ਤਾਂ ਚਾਰ ਚਾਰ ਲੱਖ, ਸਾਢੇ ਤਿੰਨ ਤਿੰਨ ਲੱਖ ਕਿ- ਕਿੱਲੇ ਦਾ ਪਟਾ ਦਿੰਦੀ ਆ ਤੇ ਲੱਖ ਡੇਢ ਲੱਖ ਤੋਂ ਤਾਂ ਇਹ ਡਿੱਗਦੀ ਕੋਈ ਨਹੀਂ। ਤੇ ਇੱਕ ਮੇਨ ਗੱਲ ਦੱਸਾਂ, ਅੱਜ ਤੱਕ ਇਹਨੂੰ ਪੱਟਣ ਵਾਲੀ ਮਸ਼ੀਨ ਨਹੀਂ ਬਣੀ, ਲੇਬਰ ਹੀ ਪੱਟਦੀ ਆ ਕਹੀ ਦੇ ਨਾਲ। ਕੋਈ ਮਸ਼ੀਨ ਨਹੀਂ ਆਈ, ਕੋਈ ਨਾ ਹੀ ਕੋਈ ਬਣਾਈ ਹੈ ਕਿਸੇ ਨੇ। ਤੇ ਮੇਨ ਗੱਲ ਇੱਕ ਹੋਰ ਦੱਸਾਂ, ਬਾਈ ਕਹਿੰਦਾ ਜੇ ਆਹ ਪੱਤਾ ਤੁਹਾਡੇ ਕੱਪੜੇ ਦੇ ਨਾਲ ਲੱਗ ਗਿਆ, ਇਹਦਾ ਰੰਗ ਚੜ ਜੂ। ਕੋਈ ਦੁਨੀਆ ਤੇ ਇਹੀ ਚੀਜ਼ ਨਹੀਂ ਬਣੀ ਵੀ ਉਹ ਰੰਗ ਲਾ ਦੂ। ਰੰਗ ਚੜਦਾ ਇਹਦਾ, ਜਿੱਦਾਂ ਆਪਣੀ ਉਹ ਲੀਲੀ ਜੀ ਦਵਾਈ ਹੁੰਦੀ ਹੈ, ਖੂਹਾਂ ਵਾਲੀ ਦਵਾਈ ਜਿਹਨੂੰ ਕਹਿੰਦੇ ਆ, ਉਹਦੇ ਰੰਗ ਵਰਗਾ ਰੰਗ ਚੜਦਾ। ਸਾਰੀ ਉਮਰ ਲਹਿੰਦਾ ਨਹੀਂ, ਕੱਪੜਾ ਪਾੜ ਜੂ, ਠੀਕ ਹੈ। ਤੇ ਇੱਕ ਇੱਥੇ ਮਿਰਚ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਅਰਬੀ ਦੀ, ਠੀਕ ਹੈ। ਤੇ ਅਰਬੀ ਦੇ ਨਾਲ ਹੀ ਕਚਾਲੂ ਹੁੰਦਾ ਹੈ, ਠੀਕ ਹੈ, ਜਿਹੜੀ ਜਿਹਦੀ ਚਾਟ ਬਣਦੀ ਆ, ਉਹ ਅੰਮ੍ਰਿਤਸਰ ਸ਼ਹਿਰ 'ਚ ਜ਼ਿਆਦਾ ਮਿਲਦੀ ਆ ਅ, ਕਚਾਲੂ।